ਤਾਏ ਦੇ ਮੁੰਡੇ ਨੇ ਅੰਨ੍ਹੇਵਾਹ ਛੁਰੀਆਂ ਮਾਰ-ਮਾਰ ਕੇ ਮੁਕਾ ਦਿੱਤਾ ਚਾਚੇ ਦਾ ਇਕਲੌਤਾ ਪੁੱਤ, ਮਾਂ, ਵਹੁਟੀ ਅਤੇ ਦੋ ਭੈਣਾਂ ਦੇ ਖ਼ਿਲਾਫ਼ ਵੀ ਮਾਮਲਾ ਦਰਜ। ਗੁਰਦਾਸਪੁਰ ਪੁਲਿਸ ਅਧੀਨ ਪੈਂਦੇ ਕਾਹਨੂੰਵਾਨ ਬਲਾਕ ਦੇ ਪਿੰਡ ਚੱਕ ਸ਼ਰੀਫ ਵਿਖੇ ਦੇਰ ਰਾਤ ਜ਼ਮੀਨੀ ਵਿਵਾਦ ਦੇ ਚੱਲਦੇ ਤਾਏ ਦੇ ਮੁੰਡੇ ਨੇ ਵਿਦੇਸ਼ ਤੋਂ ਆਏ ਪਿੰਡ ਪਿੰਡ ਆਏ ਚਾਚੇ ਦੇ ਇਕਲੌਤੇ ਪੁੱਤਰ ਦਾ ਘਰ ਵੜ ਕੇ ਕਤਲ ਕਰ ਦਿੱਤਾ। ਪੁਲਿਸ ਨੇ ਕੇਸ ਦਰਜ ਕਰ ਲਿਆ ਹੈ ਤੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ। ਕਾਤਿਲ ਮੌਕੇ ਤੇ ਹੀ ਫਰਾਰ ਹੋ ਗਿਆ। ਮ੍ਰਿਤਕ ਗੁਰਜੀਤ ਸਿੰਘ ਉਮਰ ਚੌਂਤੀ ਸਾਲ ਇੱਕ ਮਹੀਨਾ ਪਹਿਲਾਂ ਹੀ ਪੁਰਤਗਾਲ ਤੋਂ ਵਾਪਿਸ ਆਇਆ ਸੀ। ਜ਼ਮੀਨ ਵਿੱਚ ਬਣੇ ਪਾਣੀ ਦੇ ਖਾਲ ਨੂੰ ਲੈ ਕੇ ਵਿਵਾਦ ਹੋਇਆ, ਜਿਸ ਦੇ ਚੱਲਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਗੁਰਜੀਤ ਸਿੰਘ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਤੇ ਪਿਛਲੇ ਸਮੇਂ ਤੋਂ ਪੁਰਤਗਾਲ ਰਹਿ ਰਿਹਾ ਸੀ ਅਤੇ ਇੱਕ ਮਹੀਨਾ ਪਹਿਲਾਂ ਹੀ ਪਿੰਡ ਵਾਪਿਸ ਆਇਆ ਤੇ ਜ਼ਮੀਨ ਵਿੱਚ ਤਾਏ ਦੇ ਪੁੱਤਰ ਗੁਰਜੀਤ ਸਿੰਘ ਨੇ ਪਾਣੀ ਵਾਲਾ ਖਾਲਾ ਬਣਾ ਕੇ ਰੱਖਿਆ ਸੀ, ਜਿਸ ਨੂੰ ਲੈ ਕੇ ਗੁਰਜੀਤ ਸਿੰਘ ਨੇ ਗੁਰਪ੍ਰੀਤ ਸਿੰਘ ਨੂੰ ਖਾਲ ਬੰਦ ਕਰਨ ਲਈ ਕਿਹਾ, ਲੇਕਿਨ ਖਾਲ ਬੰਦ ਕਰਨ ਦੀ ਜਗ੍ਹਾ ਗੁਰਜੀਤ ਸਿੰਘ ਨੇ ਆਪਣੇ ਸਾਥੀਆਂ ਦੇ ਸਮੇਤ ਹਥਿਆਰਬੰਦ ਹੋ ਕੇ ਗੁਰਜੀਤ ਸਿੰਘ ਦੇ ਘਰ ਵੜ ਕੇ ਉਸ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੌਰਾਨ ਉਸ ਦੀ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਹਸਪਤਾਲ ਲਿਜਾਂਦੇ ਲਿਜਾਂਦੇ ਹੀ ਉਸ ਦੀ ਮੌਤ ਹੋ ਗਈ, ਜਿਸ ਦੇ ਸੰਬੰਧੀ ਪੁਲਿਸ ਦੇ ਵੱਲੋਂ ਮਾਮਲੇ ਦੇ ਵਿੱਚ ਪੰਜ ਲੋਕਾਂ ਨੂੰ ਨਾਮਜ਼ਦ ਕਰਕੇ ਕੇਸ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਅਮਰਜੀਤ ਸਿੰਘ ਜੀ, ਉਹਨਾਂ ਦਾ ਨਾਮ ਗੁਰਜੀਤ ਸਿੰਘ।
ਕੀ ਲੱਗਦੇ ਤੁਹਾਡੇ?
ਉਹ ਮੇਰਾ ਸਾਲਾ ਲੱਗਦਾ ਜੀ।
ਕੀ ਮਾਮਲਾ ਹੋਇਆ?
ਮਾਮਲਾ ਇਹ ਹੋਇਆ ਕਿ ਇਹਨਾਂ ਦਾ ਕੋਈ ਵੱਟ ਦਾ ਰੌਲਾ ਚੱਲਦਾ ਸੀਗਾ ਤੇ ਜਿਹੜੀ ਵੱਟ ਸੀਗੀ ਉਹ ਮੇਰੇ ਸਾਲੇ ਦੀ ਪੈਲੀ 'ਚ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਵੱਟ ਹੈ ਤੁਸੀਂ ਢਾਹ ਲਓ, ਇਹ ਸਾਡੀ ਪੈਲੀ 'ਚ ਹੈ। ਤੇ ਇਹਨਾਂ ਨੇ ਜਾ ਕੇ ਵੱਟ ਢਾਤੀ ਤੇ ਉਹ ਕਹਿੰਦੇ ਆਪਾਂ ਇਹ ਵੱਟ ਢਾਉਣ ਨਹੀਂ ਦੇਣੀ ਤੁਹਾਨੂੰ, ਤੇ ਕਹਿੰਦਾ ਮੈਂ ਵੱਟ ਢਾਤੀ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਝਗੜਾ ਸ਼ੁਰੂ ਹੋ ਗਿਆ ਜੀ।
ਕਿਹਨਾਂ ਦੇ ਨਾਲ ਸੀ ਵੱਟ ਦਾ ਰੌਲਾ ਇਹ?
ਵੱਟ ਦਾ ਰੌਲਾ ਇਹਨਾਂ ਦਾ ਤਾਏ ਦਾ ਲੜਕਾ ਸੀਗਾ ਜੀ, ਨਾਮ ਉਹਦਾ ਹੈਗਾ ਵਾ ਆਪਣਾ ਰਿੰਕੂ।
ਕੱਲ ਕੀ ਘਟਨਾ ਵਾਪਰਦੀ ਹੈ?
ਕੱਲ ਘਟਨਾ ਏਦਾਂ ਵਾਪਰਦੀ ਹੈ, ਮੈਂ ਤੇ ਇੱਥੇ ਹੈ ਨਹੀਂ ਸੀਗਾ ਤੇ ਮੈਨੂੰ ਜਿੱਦਾਂ ਫੋਨ ਗਿਆ ਮੈਂ ਆ ਗਿਆ ਇੱਥੇ ਤੇ ਜੋ ਮੈਨੂੰ ਆ ਕੇ ਇੱਥੇ ਪਤਾ ਲੱਗਾ, ਜੋ ਮੈਂ ਸੁਣਿਆ ਮੈਂ ਤੇ ਉਹ ਫਿਰ ਪੰਜ ਜਾਣੇ ਜੋ ਉਹਨੇ ਜਿਹੜੇ ਘਰ ਦੇ ਜੀ ਸੀਗੇ ਜਿਹੜੇ ਪੰਜੇ ਜਾਣੇ ਪੈ ਗਏ, ਅਹ ਰਿੰਕੂ ਦੀ ਵਾਈਫ, ਰਿੰਕੂ ਦੀਆਂ ਦੋ ਕੁੜੀਆਂ, ਉਹਨਾਂ ਦੀ ਮੰਮੀ ਤੇ ਇਹ ਪੰਜੇ ਜਾਣੇ ਪੈ ਗਏ ਸੀਗੇ ਜੀ। ਤੇ ਉਹਨਾਂ ਨੇ ਆ ਕੇ ਮਤਲਬ ਤੇਜ਼ ਧਾਰ ਹਥਿਆਰ ਨਾਲ ਜਿਹੜਾ ਹਮਲਾ ਕੀਤਾ ਤੇ ਉਹਨਾਂ ਦੇ ਜਿਹੜੀਆਂ ਸੱਤ ਕਿਰਚਾਂ ਮਾਰੀਆਂ ਗਈਆਂ ਜੀ।
ਜੀ ਵੀ ਚੱਲੀ ਜਾਂ ਕੁਛ ਏਦਾਂ ਦੇ?
ਨਹੀਂ, ਗੋਲੀ ਕੋਈ ਨਹੀਂ ਚੱਲੀ ਜੀ, ਕਿਰਚਾਂ ਮਾਰੀਆਂ ਮੈਂ ਤੇ ਗੁੱਜੀਆਂ ਕੋ ਉਹਨਾਂ ਦੇ ਹੱਥਾਂ ਦੇ ਵਿੱਚ ਕਿਸੇ ਕਿਸੇ ਦੇ ਕੁਛ ਸੀ, ਡੰਡੇ ਸੀਗੇ, ਡਾਂਗਾਂ ਸੀਗੀਆਂ, ਦਾਤੀਆਂ ਸੀਗੀਆਂ ਫੜੀਆਂ ਤੇ ਕਿਰਚਾਂ ਸੀਗੀਆਂ ਜੀ।
ਜੀ। ਜੀ, ਤੇ ਮੌਕੇ ਤੇ ਮੌਤ ਹੋ ਗਈ ਜੀ?
ਹਾਂਜੀ ਹਾਂਜੀ, ਮੌਕੇ ਤੇ ਨਹੀਂ ਮੌਤ ਹੋਈ, ਫਿਰ ਇੱਥੋਂ ਆ ਗਏ ਸੀ, ਘਰ ਆ ਗਏ ਸੀਗੇ ਤੇ ਫਿਰ ਰਸਤੇ ਜਾਂਦੇ ਹੀ ਇਹਨਾਂ ਦੇ ਫਿਰ ਉੱਥੇ ਜਾ ਕੇ ਮੌਤ ਹੋ ਗਈ ਜੀ।
ਕੀ ਮੰਗ ਕਰੋਗੇ ਪ੍ਰਸ਼ਾਸਨ ਦੇ ਕੋਲ?
ਮੰਗ ਕੋ ਪ੍ਰਸ਼ਾਸਨ ਕੋ ਮੰਗ ਇਹੋ ਹੀ ਹੈ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹਨਾਂ ਨੂੰ ਘੱਟੋ ਘੱਟ ਉਮਰ ਕੈਦ ਤੇ ਮੈਂ ਤਾਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਸਾਡੀ ਇਹੋ ਮੰਗ ਹੈ ਸਰਕਾਰ ਕੋਲ।
ਪਤਾ ਹੀ ਗੱਲ ਕੀ ਹੋਈ ਉਸ ਟਾਈਮ ਦੇ ਤੇ?
ਉਹ ਗੱਲ ਕੁਛ ਨਹੀਂ ਪੁੱਤ ਹੋਈ, ਉਹ ਪੈਲੀ 'ਚ ਗਿਆ ਵਾ ਤੇ ਉੱਥੇ ਸਾਡੀ ਪੈਲੀ 'ਚ ਖਾਲ ਉਹਨਾਂ ਨੇ ਪਾਇਆ
ਬੰਨੇ ਦੀ ਗੱਲ।
ਜੀ।
ਤੇ ਇਹ ਖਾਲ ਢਾਉਣ ਗਿਆ ਤੇ ਕਹਿੰਦਾ ਵੀ ਸਾਡੀ ਪੈਲੀ ਚਾਰ ਸਾਲ ਹੋ ਗਏ ਪਾਏ ਨੂੰ, ਚਾਰ ਸਾਲ ਹੋ ਗਏ ਤੇ ਕਹਿੰਦਾ ਮੈਂ ਢਾਹ ਦੇਣਾ ਮੈਂ। ਤੇ ਮੈਂ ਕਿਹਾ ਪੁੱਤ ਨਾ ਢਾਹ, ਦਫਾ ਕਰ, ਇਹਨੇ ਥਾਂ ਕਿੰਨੇ ਕੀ ਨਿਕਲ ਜਾਣਾ। ਉਹ ਜਿੱਦਾਂ ਕਰਦਾ ਤੇ ਵੀ ਫਿਰ ਕਹਿੰਦਾ ਵੀ ਜੇ ਮੈਂ ਢਾਹ ਦੇਣਾ।
ਕੀ ਨਾਂ ਕੀ ਹੈ ਤੁਹਾਡੇ ਮੁੰਡੇ ਦਾ? ਤੇ
ਗੁਰਜੀਤ।
ਗੁਰਜੀਤ ਸਿੰਘ ਦਾ।
ਠੀਕ।
ਉਹਨੂੰ ਇੱਥੇ ਕੁਛ ਨਹੀਂ ਹੁੰਦਾ, ਇੱਥੇ ਆ ਕੇ ਗਾਲਾਂ ਕੱਢੀਆਂ।
ਤੇ ਬਾਅਦ ਚ ਫਿਰ ਕੀ ਹੁੰਦਾ ਇੱਥੇ? ਅੱਛਾ।
ਗਾਲਾਂ ਕੱਢੀਆਂ, ਰੋੜੇ ਮਾਰੇ।
ਜੀ।
ਰੋੜੇ ਮਾਰੇ ਤੇ ਮੈਂ ਕਿਹਾ, ਉਹ ਮੈਨੂੰ ਮੁੰਡਾ ਲੁਕੋਵੇ, ਕਹਿੰਦਾ ਮੰਮੀ ਤੇਰੇ ਰੋੜਾ ਵੱਜ ਗਿਆ, ਤੂੰ ਮਰ ਜਾਣਾ, ਤੂੰ ਬਿਮਾਰ ਆ।
ਜੀ।
ਉਹ ਆਪ ਵੇਖੋ ਉੱਥੇ ਚਲ ਗਿਆ, ਜੋ ਉੱਥੇ ਦੇਖਣ ਗਿਆ।
ਹੂੰ ਜੀ।
ਉਹ ਦੇਖਣ ਗਿਆ, ਖਾਲੀ ਹੱਥੀਂ ਚਲ ਗਿਆ। ਉਹਨਾਂ ਨੂੰ ਖਿੱਚਾਂ ਫੜੀਆਂ ਤੇ ਆਪ ਰੋ ਦਿੱਤਾ ਮੁੰਡੇ ਮੇਰੇ ਨੂੰ।
ਜੀ।
ਆ ਵੀ ਮਾਰਤਾ, ਉਹ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਪੱਕੀ, ਉਮਰ ਕੈਦ ਹੋਣੀ ਚਾਹੀਦੀ। ਮੇਰੀ ਇਹੋ ਹੀ ਮੰਗ ਆ ਵੀਰੇ, ਉਹ ਮੇਰੀ ਇਹੋ ਹੀ ਮੰਗ ਆ, ਉਹਨੂੰ ਫੁੱਲ ਸਜ਼ਾ ਹੋਣੀ ਚਾਹੀਦੀ ਆ, ਬਾਹਰ ਨਾ ਨਿਕਲੇ।